ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ।
ਜਗਦੀਪ ਸਿੰਘ ਜੀ, ਤੁਹਾਡਾ ਮੋਬਾਈਲ ਖੋਹ ਕੇ ਲੈ ਗਏ, ਕਿਸ ਤਰ੍ਹਾਂ ਵਾਰਦਾਤ ਹੋਈ?
ਮੈਂ ਪਿੰਡੋਂ ਫ- ਆਉਂਦਾ ਫਤਿਹਗੜ੍ਹ ਕੰਮ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਸੀ ਥਾਣੇ ਦੇ ਸ- ਬੈ- ਨਾਲ ਹੀ ਸਾਹਮਣੇ ਤੇ ਮੈਂ ਉਹ ਚਾਰ ਜਣੇ ਖਲੋਤੇ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਧੱਕਾ ਲਾਇਆ, ਉਹ ਧੱਕਾ ਲਾਇਆ ਤੇ ਉਹ ਫੋਨ ਖੋ ਕੇ ਗਾਂਹ ਗਏ।
ਹੂੰ। ਹਾਂ, ਤੁਸੀਂ ਹੈਂਡੀਕੈਪ?
ਹਾਂਜੀ।
ਇਹ ਦੋਨੋਂ ਤੁਹਾਡੇ ਇਹ- ਇਹ ਲੱਤਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀ?
ਹਾਂ, ਬਚਪਨ ਤੋਂ ਹੀ।
ਬਚਪਨ ਤੋਂ। ਤੇ ਕਿੰਨੇ ਜਣੇ ਸੀਗੇ?
ਉਹ ਚਾਰ ਜਣੇ ਸੀ।
ਪਛਾਣਦੇ ਬੰਦਿਆਂ ਨੂੰ?
ਹਾਂਜੀ ਹਾਂਜੀ।
ਹੂੰ, ਕਿੱਥੋਂ ਦੇ ਨੇ?
ਫਤਿਹਗੜ੍ਹ ਦੇ ਹੀ ਹੈ।
ਕਿੰਨੇ ਜਣੇ?
ਚਾਰ ਜਣੇ।
ਅੱਛਾ, ਉਹਨੂੰ ਪਛਾਣਦੇ ਆ?
ਹਾਂਜੀ।
ਤੁਹਾਡੇ ਸਾਹਮਣੇ ਆਇਆ, ਪਛਾਣ ਲਓ?
ਹਾਂਜੀ ਹਾਂਜੀ। ਅ ਚੋਰ ਫੜੇ ਜਾਣ ਤੇ ਪਤਾ ਵੀ ਲੱਗ ਜੇ ਕਿ ਗਾਂਹ ਨਾ ਚੋਰੀਆਂ ਕਰਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਮੇਰਾ ਫੋਨ ਵਾਪਸ ਦਵਾਇਆ ਜਾਵੇ।
ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਬੇਟਾ ਹੈਗਾ ਜੀ।
ਕੀ ਗੱਲਬਾਤ ਹੋਈ ਹੈ?
ਮਤਲਬ ਇਹਦੇ ਕੋ ਬਾਜ਼ਾਰ ਆਇਆ ਸੀ ਤੇ ਸਾਈਕਲ ਦਾ ਪੈਂਚਰ ਹੋ ਗਿਆ, ਫੋਨ ਖੋ ਕੇ ਇਹਦੇ ਕੋਲ ਲੈ ਗਏ ਆ। ਇਹਦੇ ਦੋਵੇਂ ਪੈਰ ਵੀ ਹੈਨੀ ਇਹਦੇ, ਤੇ ਸੱਜੇ ਹੱਥ ਦੀਆਂ ਮਤਲਬ ਉਂਗਲਾਂ ਬਿਲਕੁਲ ਹੀ ਹੈਨੀ ਇਹਦੀਆਂ ਹੈਗੀਆਂ, ਤੇ ਖੱਬੇ ਦੀਆਂ ਉਂਗਲਾਂ ਮਤਲਬ ਇਹਦੀਆਂ ਦੋ ਹੀ ਉਂਗਲਾਂ ਹੈਗੀਆਂ ਵਾ। ਤੇ ਸਾਨੂੰ ਤਾਂ ਮੰਗ ਇਹ ਹੈਗੀ ਆ ਤੇ ਚੋਰ ਫੜੇ ਜਾਣ ਛੇਤੀ ਛੇਤੀ ਤੇ ਇਹਦਾ ਵਿਚਾਰੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ। ਉਹ ਕਿਸ਼ਤਾਂ ਤੇ ਫੋਨ ਲਿਆ ਹੈਗਾ ਇਹ ਬੇਟੇ ਨੇ।
ਕਿੰਨਾ ਚਿਰ ਹੋਇਆ?
ਮੈਨੂੰ ਹੋਏ ਚਾਰ ਪੰਜ ਮਹੀਨੇ ਹੋਏ ਲਏ ਨੂੰ ਹਜੇ।
ਕਿੰਨੀਆਂ ਕਿਸ਼ਤਾਂ ਗਈਆਂ ਜੀ?
ਹਜੇ ਹਜੇ ਉਹਦੀਆਂ ਦੋ ਰਹਿੰਦੀਆਂ ਜੇ ਕਿਸ਼ਤਾਂ ਦੀ ਹਜੇ। ਸਾਨੂੰ ਤਾਂ ਇਹੋ ਮੰਗ ਹੈ ਫੜੇ ਜਾਣ ਤੇ ਨਾਲੇ ਉਹਨਾਂ ਨੂੰ ਸ- ਸਜ਼ਾ ਹੋਵੇ ਉਹਨਾਂ ਨੂੰ ਨਾਲ, ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ।
ਆਪਣਾ ਜਗਦੀਪ ਸਿੰਘ ਹੈ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਤੀਜਾ ਲੱਗਦਾ ਜੀ। ਥਾਣੇ ਦੇ ਲਾਗੋਂ ਦੇ ਆਉਂਦੇ ਸੀ ਚਾਰ ਮੁੰਡੇ ਸੀ ਨਾਲ, ਤੇ ਚੌਂ ਮੁੰਡਿਆਂ ਦੇ ਧੱਕਾ ਲਾਉਂਦੇ ਮੁੜ ਕੇ ਇਹਨੂੰ ਸਾਈਕਲ ਨੂੰ। ਇਹਨਾਂ ਦਾ ਸਾਈਕਲ ਪੈਂਚਰ ਹੋਇਆ ਸੀ, ਟਾਇਰ ਪੈਂਚਰ ਹੋਇਆ ਸੀ, ਤੇ ਪੈਂਚਰ ਲਵਾਉਣ ਵਾਸਤੇ ਆਉਂਦਾ ਸੀ ਨੇੜੇ ਕੋ ਸਾਈਕਲ ਦਾ। ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋ ਕੇ ਉਸ ਵੇਲੇ ਭੱਜ ਗਏ, ਮੁੜ ਕੇ ਪਤਾ ਨਹੀਂ ਲੱਗਾ ਕਿੱਧਰ ਨੂੰ ਆ ਗਏ।
ਜਿਹੜੇ ਮੁੰਡਿਆਂ ਨੂੰ ਇਹ ਧੱਕਾ ਲਾਇਆ, ਉਹ ਹੀ ਲੱਗੇ?
ਉਹ ਹੀ ਲੈ ਗਏ ਮੋਬਾਈਲ ਦਾ ਖੋ ਕੇ, ਤੇ ਮੈਨੂੰ ਆਣ ਕੇ ਕਹਿੰਦਾ ਵੀ ਮੇਰਾ ਮੋਬਾਈਲ ਗਵਾ- ਲੈ ਕੇ ਖੋ ਕੇ। ਫਿਰ ਆਪਾਂ ਤੁਹਾਨੂੰ ਉਸ ਵੇਲੇ ਬੁਲਾਇਆ ਆਣ ਕੇ, ਤੇ ਫਿਰ ਆਪਾਂ ਥਾਣੇ ਆ ਗਏ।
ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ, ਲੱਭ ਦਾਂਗੇ ਬੰਦੇ।
ਹੈਂਡੀਕੈਪ ਨੂੰ ਮੋਬਾਈਲ ਖੋਇਆ ਗਿਆ ਵਾ, ਤੁਹਾਡੇ ਕੋਲ ਦਰਖਾਸਤ ਹੈ ਜੀ, ਕੀ ਹੈ ਮਾਮਲਾ?
ਇੱਦਾਂ ਜੀ, ਇੱਕ ਜਗਦੀਪ ਸਿੰਘ son of Baljit Singh ਲਈ ਇੱਕ ਜਸਟ ਇਹ ਵੀ, ਅ, ਦਰਖਾਸਤ ਮੈਨੂੰ ਪ੍ਰਾਪਤ ਹੋਈ ਆ। ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ, ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਤੇ ਸਰ, ਉਹ ਕਹਿੰਦਾ ਮੈਂ ਬੰਦੇ ਪਛਾਣਦਾ।
ਠੀਕ ਹੈ, ਅਸੀਂ ਉਹਦੀ ਉਹਨੂੰ ਨਾ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸਾਰਟ ਆਊਟ ਕਰਾਂਗੇ ਇਮੀਡੀਏਟ।